ਭਾਵੇਂ ਰਾਹ ਬਹੁਤ ਔਖਾ ਹੈ, ਪਰ ਹਿੰਮਤ ਵੀ ਪੂਰੀ ਹੈ। ਜੇ ਹਿੰਮਤ ਮਜ਼ਬੂਤ ਹੈ ਤਾਂ ਕਿਸਮਤ ਦੇ ਵਿੱਚ ਜੋ ਲਿਖਿਆ ਹੈ ਉਹ ਬਦਲ ਹੀ ਜਾਏਗਾ।
रो नहीं यार, प्लीज रो मत। नहीं, क्यों? It's just hair, मम्मा, बाल हैं।
ਇਹ ਦੁਆ ਹਰ ਕੋਈ ਅੱਜ ਹਿਨਾ ਖਾਨ ਦੇ ਲਈ ਕਰ ਰਿਹਾ ਹੈ। ਹਿਨਾ ਖਾਨ ਦੇ ਸਮੇਤ ਪਤਾ ਨਹੀਂ ਕਿੰਨੇ ਲੋਕ ਕੈਂਸਰ ਵਰਗੀ ਭਿਆਨਕ ਬਿਮਾਰੀ ਦਾ ਸ਼ਿਕਾਰ ਹੁੰਦੇ ਨੇ, ਜਿਸ ਦੇ ਵਿੱਚ ਜ਼ਿੰਦਗੀ ਦੀ ਕੋਈ ਵੀ ਗਾਰੰਟੀ ਨਹੀਂ ਹੁੰਦੀ। ਦਿਲ ਦੀਆਂ ਭਾਵਨਾਵਾਂ ਦਹਿਲਾਉਣ ਵਾਲੀ ਇੱਕ ਪੋਸਟ ਹਿਨਾ ਖਾਨ ਦੇ ਦੁਆਰਾ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਹਿਨਾ ਖਾਨ ਜੋ ਲਿਖਦੀ ਹੈ ਉਹ ਤੁਸੀਂ ਸ਼ਾਇਦ ਸੁਣ ਕੇ ਸੱਚਮੁੱਚ ਰੋ ਦੋਗੇ। ਹਿਨਾ ਖਾਨ ਲਿਖਦੀ ਹੈ ਕਿ ਤੁਸੀਂ ਸੁਣੀ ਕਸ਼ਮੀਰੀ ਦੇ ਵਿੱਚ ਮੇਰੀ ਮਾਂ ਦੀ ਚੀਕ ਦੀ ਆਵਾਜ਼, ਜਿੱਥੇ ਹਿਨਾ ਖਾਨ ਸਾਹਮਣੇ ਬੈਠੀ ਆਪਣੇ ਸਿਰ ਦੇ ਬਾਲ ਉਤਰਾ ਰਹੀ ਹੈ ਤੇ ਉਹ ਮਾਂ ਨੇ ਸ਼ਾਇਦ ਕਲਪਨਾ ਵੀ ਨਹੀਂ ਕੀਤੀ ਸੀ ਕਿ ਉਸ ਦੀ ਧੀ ਦੇ ਨਾਲ ਅਜਿਹਾ ਹਾਲ ਹੋਏਗਾ, ਉਸ ਧੀ ਦੀ ਜ਼ਿੰਦਗੀ ਉਸ ਦੇ ਸਾਹਮਣੇ ਇਸ ਤਰੀਕੇ ਦੇ ਨਾਲ ਬਦਲ ਜਾਏਗੀ। ਹਿਨਾ ਖਾਨ ਲਿਖਦੀ ਹੈ ਕਿ ਮੇਰੀ ਮਾਂ ਨੇ ਸ਼ਾਇਦ ਕਲਪਨਾ ਵੀ ਨਹੀਂ ਕੀਤੀ ਹੋਣੀ, ਸ਼ਾਇਦ ਮੈਂ ਵੀ ਕਲਪਨਾ ਨਹੀਂ ਕੀਤੀ ਹੋਣੀ ਅੱਜ ਜੋ ਹੋ ਰਿਹਾ ਹੈ। ਉੱਥੋਂ ਇਹ ਵੀ ਲਿਖਦੀ ਹੈ ਕਿ ਸਾਰੇ ਸੁੰਦਰ ਜਿਹੜੇ ਲੋਕ ਨੇ, ਖਾਸ ਤੌਰ ਤੇ ਔਰਤਾਂ ਜੋ ਇੱਕ ਵੱਡੀ ਲੜਾਈ ਲੜਦੀਆਂ ਨੇ, ਮੈਂ ਜਾਣਦੀ ਹਾਂ ਕਿ ਬਹੁਤ ਮੁਸ਼ਕਿਲ ਹੁੰਦੀ ਹੈ। ਮੈਂ ਸਾਡੇ ਵਿੱਚੋਂ ਬਹੁਤਿਆਂ ਦੇ ਲਈ ਜਾਣਦੀ ਹਾਂ, ਸਾਡੇ ਬਾਲ ਇੱਕ ਤਾਜ ਹੁੰਦੇ ਨੇ ਜੋ ਅਸੀਂ ਕਦੇ ਵੀ ਉਤਾਰ ਨਹੀਂ ਸਕਦੇ। ਪਰ ਉਦੋਂ ਕੀ ਜੇ ਤੁਸੀਂ ਐਨੀ ਸਖਤ ਲੜਾਈ ਦਾ ਸਾਹਮਣਾ ਕਰ ਰਹੇ ਹੋਵੋ, ਤੁਹਾਨੂੰ ਆਪਣੇ ਬਾਲ ਵੀ ਜਿਹੜੇ ਆ ਉਹ ਗਵਾਣੇ ਪੈ ਜਾਣ, ਤਾਂ ਤੁਹਾਡਾ ਮਾਣ, ਤੁਹਾਡਾ ਤਾਜ ਕਿੱਥੇ ਗਿਆ? ਪਰ ਜੇਕਰ ਤੁਸੀਂ ਜਿੱਤਣਾ ਚਾਹੁੰਦੇ ਹੋ ਤਾਂ ਤੁਹਾਨੂੰ ਕੁਝ ਜ਼ਿੰਦਗੀ ਦੇ ਵਿੱਚ ਸਖਤ ਫੈਸਲੇ ਵੀ ਲੈਣੇ ਪੈਂਦੇ ਨੇ ਤੇ ਜਿੱਤਣਾ ਮੈਂ ਚੁਣਦੀ ਹਾਂ। ਜੀ ਹਾਂ, ਹਿਨਾ ਖਾਨ ਆਪਣੀ ਜ਼ਿੰਦਗੀ ਦੀ ਲੜਾਈ ਨੂੰ ਬਿਆਨ ਕਰ ਰਹੀ ਹੈ, ਜਿਸ ਦੇ ਵਿੱਚ ਉਹ ਕਹਿੰਦੀ ਹੈ ਕਿ ਮੈਂ ਆਪਣੀ ਜ਼ਿੰਦਗੀ ਦੀ ਲੜਾਈ ਜਿੱਤਣਾ ਚਾਹੁੰਦੀ ਹਾਂ। ਮੈਂ ਆਪਣੇ ਆਪ ਨੂੰ ਹਰ ਸੰਭਵ ਮੌਕਾ ਦੇਣ ਦਾ ਫੈਸਲਾ ਕਰ ਲਿਆ। ਮੈਂ ਆਪਣੇ ਸੁੰਦਰ ਵਾਲਾਂ ਨੂੰ ਛੱਡਣਾ ਚਾਹੁੰਦੀ ਹਾਂ, ਕਿਉਂਕਿ ਮੇਰੇ ਬਾਲ ਤਾਂ ਪਹਿਲੇ ਲੱਥ ਜਾਣੇ ਨੇ ਤੇ ਉਸ ਦੇ ਨਾਲ ਜਿਹੜਾ ਮਾਨਸਿਕ ਵਿਗਾੜ ਮੇਰੀ ਸਿਹਤ ਤੇ ਪੈਣਾ, ਮੈਂ ਉਹ ਸਹਿਣ ਨਹੀਂ ਕਰ ਸਕਦੀ। ਇਸ ਲਈ ਮੈਂ ਆਪਣੇ ਸਿਰ ਦੇ ਵਾਲਾਂ ਨੂੰ, ਮੈਂ ਆਪਣੇ ਸਿਰ ਦੇ ਤਾਜ ਨੂੰ ਛੱਡਣਾ ਹੀ ਚੁਣਦੀ ਹਾਂ, ਕਿਉਂਕਿ ਮੈਨੂੰ ਅਹਿਸਾਸ ਹੋ ਗਿਆ ਕਿ ਮੇਰਾ ਅਸਲ ਤਾਜ ਮੇਰੇ ਸਿਰ ਦੇ ਬਾਲ ਨਹੀਂ, ਮੇਰੀ ਹਿੰਮਤ ਹੈ, ਮੇਰੀ ਤਾਕਤ ਹੈ, ਮੇਰੇ ਲਈ ਸਭ ਦਾ ਪਿਆਰ ਹੈ। ਹਾਂ, ਇਹ ਵੀ ਲਿਖਦੀ ਹੈ ਕਿ ਮੈਂ ਇਹਨਾਂ ਬਾਲਾਂ ਦੀ ਇੱਕ ਵਧੀਆ ਵਿਗ ਬਣਾਉਣ ਦੇ ਲਈ ਜ਼ਰੂਰ ਇਹਨਾਂ ਦੀ ਵਰਤੋਂ ਕਰਨ ਦਾ ਫੈਸਲਾ ਕਰ ਰਹੀ ਹਾਂ। ਬਾਲ ਤਾਂ ਵਾਪਸ ਆ ਜਾਣਗੇ, ਪਰਮੀਆਂ ਵਾਪਸ ਆ ਜਾਣਗੀਆਂ, ਦਾਗ ਵੀ ਫਿੱਕੇ ਪੈ ਜਾਣਗੇ, ਪਰ ਆਤਮਾ ਪੂਰੀ ਤਰ੍ਹਾਂ ਕਾਇਮ ਰਹੇਗੀ। ਮੈਂ ਆਪਣੀ ਕਹਾਣੀ, ਆਪਣੀ ਯਾਤਰਾ ਨੂੰ ਰਿਕਾਰਡ ਕਰ ਰਹੀ ਹਾਂ। ਹਿਨਾ ਖਾਨ ਲਿਖਦੀ ਹੈ ਕਿ ਮੈਂ ਆਪਣੇ ਆਪ ਨੂੰ ਗਲੇ ਲਗਾਉਣ ਦੇ ਹਰ ਯਤਨ ਬਾਕੀਆਂ ਤੱਕ ਪਹੁੰਚਾਉਣਾ ਚਾਹੁੰਦੀ ਹਾਂ, ਜੋ ਮੇਰੀ ਕਹਾਣੀ ਇਸ ਦਿਲ ਨੂੰ ਛੂਹਣ ਵਾਲੇ ਪਰ ਦੁਖਦਾਈ ਅਨੁਭਵ ਦੇ ਇੱਕ ਦਿਨ ਨੂੰ ਇੱਕ ਬਿਹਤਰ ਬਣਾ ਸਕਦੀ ਹੈ, ਤਾਂ ਇਹ ਇਸ ਦੀ ਕੀਮਤ ਹੋਏਗੀ। ਹਿਨਾ ਖਾਨ ਆਪਣੀ ਜ਼ਿੰਦਗੀ ਦੀ ਕਹਾਣੀ ਹਰ ਬੰਦੇ ਦੇ ਕੰਨ ਦੇ ਵਿੱਚ ਪਾਉਣਾ ਚਾਹੁੰਦੀ ਹੈ, ਖਾਸ ਤੌਰ ਤੇ ਜੋ ਕੈਂਸਰ ਦੀ ਲੜਾਈ ਲੜ ਰਹੇ ਨੇ। ਹਿਨਾ ਖਾਨ ਕਹਿੰਦੀ ਹੈ ਕਿ ਉਹਨਾਂ ਲੋਕਾਂ ਦੀ ਮੌਜੂਦਗੀ ਤੋਂ ਬਿਨਾਂ ਸ਼ਾਇਦ ਉਹ ਆਪਣੀ ਜ਼ਿੰਦਗੀ ਦਾ ਇਹ ਸਫ਼ਰ ਤੈਅ ਨਹੀਂ ਕਰ ਸਕਦੀ ਸੀ, ਜਿਨ੍ਹਾਂ ਨੇ ਜਦੋਂ ਮੋਟੀ ਸੀ ਜਾਂ ਭਾਵੇਂ ਉਹ ਪਤਲੀ ਸੀ, ਪਰ ਹਰ ਹਾਲ ਦੇ ਵਿੱਚ ਉਸ ਦਾ ਸਾਥ ਦਿੱਤਾ। ਇਸ ਤਰੀਕੇ ਦੇ ਨਾਲ ਹਿਨਾ ਖਾਨ ਦੀ ਭਾਵੁਕ ਕਰਦੀ ਪੋਸਟ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤੇ ਲੱਖਾਂ ਮਰੀਜ਼ਾਂ ਨੂੰ ਜ਼ਿੰਦਗੀ ਜਿਉਣ ਦੀ ਇੱਕ ਨਵੀਂ ਆਸ ਦੇ ਰਹੀ ਹੈ। ਅਸੀਂ ਵੀ ਦੁਆ ਕਰਦੇ ਹਾਂ ਹਿਨਾ ਖਾਨ ਦੇ ਲਈ ਤੇ ਹੋਰ ਲੱਖਾਂ ਹਜ਼ਾਰਾਂ ਇਸ ਤਰ੍ਹਾਂ ਦੇ ਮਰੀਜ਼ਾਂ ਦੇ ਲਈ। ਤੁਸੀਂ ਵੀ ਇਹਨਾਂ ਦੇ ਲਈ ਦੁਆ ਜ਼ਰੂਰ ਕਰਨਾ।